ਕਹਿ ਰਹੇ ਹੋ ਕਿ ਹਜ਼ਾਰ ਰੁਪਏ ਦੇ ਵਿੱਚ ਚਾਰ ਟੋਕਨ ਆ, ਜਿਸ ਦੇ ਵਿੱਚ ਪਹਿਲਾ ਇਨਾਮ iPhone, Activa, mobile, washing machine, L E D, geyser ਜਾਂ ਕਹਿ ਲਓ ਤੁਸੀਂ ਦਸ ਹਜ਼ਾਰ ਰੁਪਏ ਕੈਸ਼।
ਤੁਸੀਂ ਦੇਖਿਆ ਹੀ ਹੈ, ਪਹਿਲਾਂ ਵੀ ਤੁਹਾਡੇ ਨਾਲ ਹੀ ਆਪਾਂ ਡਰਾਅ ਕੱਢਿਆ ਵਾ। ਖੁਦ ਲੋਕੀ ਆ ਕੇ ਕਹਿ ਗਏ ਆ, ਭਾਜੀ ਬਹੁਤ ਵਧੀਆ ਡਰਾਅ ਤੁਸੀਂ ਕੱਢਿਆ ਵਾ, ਜਿਹੜਾ ਮੋਟਰਸਾਈਕਲ ਵੀ ਗਿਆ ਉਹ ਵੀ ਵਧੀਆ ਕਿਸੇ ਘਰ ਗਿਆ ਗਰੀਬ ਦੇ। ਵੀ ਆਪਾਂ ਡਰਾਅ ਜਿਹੜਾ ਹੈ ਬਿਲਕੁਲ ਸਾਫ਼ ਸੁਥਰਾ ਕਿਹਾ ਵਾ, ਆਪਾਂ ਅੱਖਾਂ ਬੰਨ ਕੇ ਟੋਕਨ ਪਹਿਲਾਂ ਵੀ ਚੁਕਾਇਆ ਵਾ ਤੇ ਹੁਣ ਵੀ ਇਦਾਂ ਹੀ ਚੁਕਾਣਾ ਵਾ।
ਜੀ।
ਹੁਣ ਲੱਗਿਆ
ਪਿਛਲੀ ਵਾਰੀ ਦੇਖਿਆ ਕਿ ਅਸੀਂ ਸਮਾਂ ਸੀਮਤ ਸੀਗਾ, ਕਿਉਂਕਿ ਜਿਹੜੇ ਤਰੀਕ ਅਸੀਂ ਰੱਖੀ ਗਈ ਸੀ ਉਸੇ ਤਰੀਕ ਨੂੰ ਤੁਹਾਡੇ ਡਰਾਅ ਲਗਾਤਾਰ ਪੈ ਰਹੇ ਸੀਗੇ, ਕਿਉਂਕਿ ਲਗਾਤਾਰ ਪੈ ਰਹੇ ਸੀ, ਆਪਣੇ ਕੋਲ ਸਮਾਂ ਘੱਟ ਹੋਣ ਦੇ ਬਾਵਜੂਦ ਜਿਹੜੇ ਲੋਕ ਰਹਿ ਗਏ ਸੀ ਰਹਿ ਗਏ ਸੀ ਕਿ ਹੁਣ ਉਹਨਾਂ ਦਾ ਉਤਸ਼ਾਹ ਇਸ ਵੱਲ ਹੈ।
ਲਗਾਤਾਰ ਪੈ ਰਹੇ ਸੀ। ਹਾਂਜੀ ਹਾਂਜੀ, ਜਿਹੜੇ ਉਹੀ ਦੱਸਦਾ ਪਿਆ ਭਾਜੀ, ਜਿਹੜੇ ਪਹਿਲਾਂ ਰਹਿ ਗਏ ਸੀਗੇ ਹੁਣ ਪਾ ਕੇ ਜਾ ਰਹੇ ਆ।
ਜੀ।
ਭਾਜੀ ਅਸੀਂ ਪਹਿਲਾਂ ਰਹਿ ਗਏ ਸੀਗੇ, ਲੇਡੀਜ਼ ਕਈ ਆਈਆਂ, ਭਾਜੀ ਅਸੀਂ ਪਹਿਲਾਂ ਪਾ ਨਹੀਂ ਸਕੇ, ਹੁਣ ਸਾਡਾ ਪਾ ਦਿਓ। ਵੀ ਹੁਣ ਉਹਨਾਂ ਨੇ ਇਹ ਵੀ ਦੇਖਿਆ ਵਾ ਵੀ ਪਹਿਲਾਂ ਦਸ ਨਾਮ ਸੀਗੇ, ਹੁਣ ਇੱਕ ਸੌ ਇੱਕ ਨਾਮ ਆ, ਵੀ ਖਾਲੀ ਦੇ ਬਹੁਤ ਚਾਂਸ ਘੱਟ ਆ, ਵੀ ਇਹ ਖੁਦ ਆਪ ਪਾ ਕੇ ਜਾ ਰਹੇ ਆ।
ਜੀ।
ਹੁਣ ਲੋਕੀ ਆਪ ਕਹਿ ਰਹੇ ਆ, ਭਾਜੀ ਬਹੁਤ ਵਧੀਆ ਤੁਸੀਂ ਡਰਾਅ ਕੱਢਿਆ, ਵੀ ਐਕਟਿਵ ਇਦਾਂ ਹੀ ਕੱਢਿਓ। ਅਸੀਂ ਕਿਹਾ ਵੀ ਇੱਦਾਂ ਹੀ ਡਰਾਅ ਨਿਕਲਿਆ, ਕੋਈ ਇਹ 'ਚ ਹੇਰਾ ਫੇਰੀ ਵਾਲਾ ਕੰਮ ਨਹੀਂ ਹੋਵੇਗਾ।
ਇੱਕ ਮੇਰੇ ਵਰਗੇ ਚਾਹਵਾਨ ਹੋਣਗੇ ਜਿਹੜੇ ਇਹ ਗੱਲ ਸੋਚਦੇ ਹੋਗੇ ਕਿ ਪੰਜ ਹਜ਼ਾਰ ਰੁਪਏ ਦੇ ਵਿੱਚ ਯਾਰ ਬਹੁਤ ਜ਼ਿਆਦਾ ਵਾ, ਮੇਰੀ ਅੱਧੀ ਪੇਮੈਂਟ ਜਾਂਦੀ ਆ ਪੰਜ ਹਜ਼ਾਰ ਰੁਪਏ ਦੀ। ਤਾਂ ਇਹਦੇ ਵਿੱਚ ਇਹ ਜ਼ਰੂਰ ਕਲੀਅਰ ਕਰ ਦਿਓ ਕਿ ਜਿਹੜਾ ਪੰਜ ਹਜ਼ਾਰ ਰੁਪਏ ਦਾ ਇਨਾਮ ਆ, ਕਿ ਜਿਹੜੇ ਲੋਕ ਵੀਡੀਓ ਦੇਖ ਰਹੇ ਆ ਉਹਨਾਂ ਲਈ ਕੋਈ ਡਿਸਕਾਊਂਟ ਹੋ ਸਕਦਾ? ਪੰਜ ਹਜ਼ਾਰ ਦੀ ਜਗ੍ਹਾ ਕੀ ਚਾਰ ਹਜ਼ਾਰ ਰੁਪਏ ਰੱਖਿਆ ਜਾ ਸਕਦਾ ਜੀ?
ਭਾਜੀ ਚਲੋ ਹੁਣ ਤੁਸੀਂ ਲਾਈਵ ਕਹਿ ਰਹੇ ਆ, ਅਸੀਂ ਵੈਸੇ ਜਿਹੜਾ ਡਰਾਅ ਕੱਢ ਰਹੇ ਆ ਉਹ ਸੀਗਾ ਅਸੀਂ ਪੰਜ ਪੰਜ ਹਜ਼ਾਰ ਦਾ ਰੱਖਿਆ ਸੀਗਾ।
ਜੀ।
ਜਿੱਦਾਂ ਤੁਸੀਂ ਕਹਿ ਰਹੇ ਵਾਕਈ ਸਹੀ ਗੱਲ ਆ, ਕਈ ਮਾਤੜ ਲੋਕ ਆ, ਜੇ ਪਹਿਲੀ ਵਾਰੀ ਅਗਲਾ ਪੰਜ ਹਜ਼ਾਰ ਚੱਕ ਕੇ ਦੇ ਵੀ ਦਿੰਦਾ ਵਾ, ਅਗਲਾ ਕਹਿੰਦਾ ਦੂਜੀ ਵਾਰੀ ਦੇਣਾ ਜੇ ਨਾ ਨਿਕਲਿਆ ਮੇਰਾ ਵੀ ਦੂਜੀ ਵਾਰੀ ਦੇਣਾ ਔਖਾ ਵਾ।
ਹੂੰ। ਜੀ। ਜੀ।
ਇਸ ਕਰਕੇ ਜੇ ਤੁਸੀਂ ਇਹ ਕਹਿ ਰਹੇ ਆਪਾਂ ਲਾਈਵ ਹੀ ਕਹਿ ਦਿੰਦੇ ਆ, ਅਸੀਂ ਹੁਣ ਜਿਹੜਾ ਇਹ ਮੈਟਰ ਕਰ ਦਿੰਦੇ ਆ, ਅਸੀਂ ਤਿੰਨ ਹਜ਼ਾਰ ਰੁਪਏ ਦੇ ਵਿੱਚ ਦੇ ਦਾਂਗੇ ਤੁਹਾਨੂੰ।
ਹੂੰ। ਦੇਖ ਲਓ, ਮੈਂ ਤਾਂ ਚਾਰ ਹਜ਼ਾਰ ਕਹਿ ਰਿਹਾ ਸੀ, ਤੁਸੀਂ ਇਹ ਤਾਂ ਦੋ ਹਜ਼ਾਰ ਸਿੱਧਾ ਹੀ ਚੱਕਦਾ ਇਹਦੇ ਵਿੱਚ।
ਹਾਂਜੀ ਹਾਂਜੀ ਹਾਂ, ਆਪਾਂ ਇਹ 'ਚ ਤਿੰਨ ਹਜ਼ਾਰ ਰੁਪਏ ਦਾ ਡਰਾਅ ਕਰ ਰਹੇ ਹਾਂ ਹੁਣ ਇਹ ਇਹਦੇ ਵਿੱਚ ਲਾਈਵ ਕਹਿ ਰਿਹਾ ਵਾਂ, ਇਹਦੇ ਵਿੱਚ ਮੈਂਬਰ ਤੀਹ ਤੀਹ ਕੀਤੇ ਜਾ ਰਹੇ ਆ, ਠੀਕ ਹੈ।
ਜੀ। ਜਿੱਦਾਂ ਵੀਹ ਮੈਂਬਰ ਆ ਇਹਦੇ ਵਿੱਚ ਦੱਸਿਆ ਗਿਆ ਤਾਂ ਤੀਹ ਮੈਂਬਰ ਹੋਣਗੇ।
ਹਾਂਜੀ ਹਾਂ, ਤੀਹ ਮੈਂਬਰ ਹੋਣਗੇ, ਜਿੱਥੇ ਉਹਦਾ ਪਹਿਲੇ ਤੇ ਨਿਕਲ ਜਾਵੇ ਉਹਨੂੰ ਤਿੰਨ ਹਜ਼ਾਰ ਚ ਐਕਟਿਵਾ ਦਿੱਤੀ ਜਾਊਗੀ, ਉੱਥੇ ਕਿਸ਼ਤ ਬੰਦ ਆ, ਜਿੱਦਾਂ ਜਿੱਦਾਂ ਨਿਕਲਦੀ ਜਾਊਗੀ ਉੱਦਾਂ ਉੱਦਾਂ ਕਿਸ਼ਤ ਬੰਦ ਹੁੰਦੀ ਜਾਊਗੀ।
ਜੀ।
ਹਾਂ,
ਮੰਨ ਲਓ ਤਿੰਨ ਹਜ਼ਾਰ ਰੁਪਏ ਦੇ ਵਿੱਚ ਪਹਿਲਾਂ ਜਿਹਨੂੰ ਐਕਟਿਵਾ ਨਿਕਲ ਗਈ, ਕਿਤੇ ਏਦਾਂ ਤਾਂ ਨਹੀਂ ਕਿ ਭਾਈ ਤੈਨੂੰ ਤਿੰਨ ਹਜ਼ਾਰ ਚੋਂ ਹੁਣ ਐਕਟਿਵਾ ਨਿਕਲ ਗਿਆ, ਲੈ ਭਾਈ ਤੇਰੀ ਹੁਣ ਕਿਸ਼ਤ ਬਣਾ ਦਿੱਤੀ।
ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ ਹੋਊਗਾ। ਲਾਈਵ ਕੱਢ ਲਾਈਵ ਆਪਾਂ ਦੱਸ ਰਹੇ ਹਾਂ ਤੁਹਾਨੂੰ, ਲਾਈਵ ਹੀ ਕੱਢਿਆ ਜਾਊਗਾ।
ਹੂੰ।
ਇੱਦਾਂ ਦੀ ਕੋਈ ਹੇਰਾ ਫੇਰੀ ਵਾਲਾ ਕੰਮ ਨਹੀਂ, ਆਪਾਂ ਪਹਿਲਾਂ ਵੀ ਨਹੀਂ ਕੀਤਾ, ਬਸ ਰੱਬ ਨੂੰ ਜਾਨ ਦੇਣੀ ਹੈ, ਹੇਰਾ ਫੇਰੀ ਵਾਲਾ ਕੰਮ ਨਹੀਂ ਹੈਗਾ।
ਜੀ।
ਸਾਫ਼ ਸੁਥਰਾ ਡਰਾਅ, ਸਾਨੂੰ ਪਹਿਲਾਂ ਵੀ ਲੋਕਾਂ ਨੇ ਕਿਹਾ ਸੀ ਪੈਸੇ ਲੈ ਲਓ, ਸਾਡਾ ਨਾਮ ਕੱਢ ਦਿਓ, ਇੱਦਾਂ ਦਾ ਕੁਛ ਨਹੀਂ ਹੈਗਾ।
ਹੂੰ।
ਇਹਦੇ ਵਿੱਚ ਤਾਂ ਖਾਸ ਕਰਕੇ ਪਹਿਲਾਂ ਵੀ ਵੀ ਅਸੀਂ ਨਾਮ ਸਾਫ਼ ਸੁਥਰਾ ਕੱਢ, ਇਹ ਵੀ ਸਾਫ਼ ਸੁਥਰਾ। ਇਹਦੇ ਵਿੱਚ ਤਾਂ
ਸਿਰਫ ਤਿੰਨ ਹਜ਼ਾਰ ਰੁਪਏ ਹੀ ਦੇਣਾ ਪਊਗਾ ਜਾਂ ਕੋਈ ਐਕਸਟਰਾ ਚਾਰਜਸ ਵੀ ਦੇਣਾ ਪਊਗਾ?
ਬਿਲਕੁਲ ਨਹੀਂ, ਕੋਈ ਨਹੀਂ ਚਾਰਜ ਦੇਣਾ, ਸਿਰਫ ਤਿੰਨ ਹਜ਼ਾਰ ਰੁਪਏ ਹੀ ਦੇਣਾ ਵਾ।
ਹੂੰ।
ਇਹਦੇ ਵਿੱਚ ਇਹੀ ਆ ਵੀ ਜਿੱਥੇ ਨਿਕਲ ਗਈ ਉੱਥੇ ਕਿਸ਼ਤ ਬੰਦ ਆ। ਕੋਈ ਆਪਣੀ ਸ਼ਾਪ ਦਾ ਨਾਮ ਬਾਬਾ ਨਾਨਕ ਟੈਲੀਕਾਮ ਆ, ਮੇਰਾ ਨਾਮ ਲਾਡਾ ਸਿੰਘ ਆ ਤੇ ਆਪਣੀ ਸ਼ਾਪ ਬੂਥਗੜ੍ਹ ਸ਼ਿੰਗਾਰਾ ਮਾਰਕੀਟ ਦੇ ਵਿੱਚ ਜਿਮ ਦੇ ਨਾਲ ਬਿਲਕੁਲ ਦੁਕਾਨ ਆਪਣੀ।
ਜੀ। ਜੀ। ਜੀ।
ਠੀਕ ਹੈ ਜੀ। ਜਿਹੜਾ ਆਪਣਾ ਕੰਟੈਕਟ ਨੰਬਰ ਆ ਮੇਰਾ ਅਠਾਨਵੇਂ ਜ਼ੀਰੋ ਸਤੱਤਰ ਚੁਤਾਲੀ ਹਜ਼ਾਰ।
ਜੀ। ਜੀ।
ਤੁਸੀਂ ਇੱਥੇ ਵੀ WhatsApp ਕਰਕੇ ਟੋਕਨ ਮੰਗਾ ਸਕਦੇ ਹੋ।
ਜੀ।
ਠੀਕ ਹੈ। Google Pay payment ਇਹ 'ਤੇ ਇੱਥੇ ਹੀ Google Pay ਚੱਲਦਾ ਵਾ, ਇੱਥੇ ਤੁਸੀਂ Google Pay ਕਰਕੇ ਪੇਮੈਂਟ ਪਾ ਕੇ ਆਪਣੇ ਟੋਕਨ ਇਸੇ ਨੰਬਰ ਤੋਂ ਲੈ ਸਕਦੇ ਹੋ।
ਜੀ।
ਠੀਕ ਹੈ ਜੀ। ਇੱਕ ਮੇਰਾ ਨਾਲ ਦਾ ਜਿਹੜਾ ਪਾਰਟਨਰ ਆ, ਉਹਦਾ ਨੰਬਰ ਵੀ ਪਚਾਨਵੇਂ ਨੌ ਸੌ ਤੇਈ ਪੰਤਾਲੀ ਤਿੰਨ ਇਕਵੰਜਾ।
ਜੀ।
ਇੱਥੇ ਵੀ ਤੁਸੀਂ ਕਰਕੇ ਆਪਣਾ ਸਕੈਨਰ, ਅਸੀਂ ਸਕੈਨਰ ਭੇਜ ਦਾਂਗੇ, ਇੱਥੇ ਪੇਮੈਂਟ ਪਾ ਕੇ ਤੁਸੀਂ ਇਸ ਤੋਂ ਵੀ ਟੋਕਨ ਲੈ ਸਕਦੇ ਹੋ।
ਜੀ। ਸਤਿ ਸ਼੍ਰੀ ਅਕਾਲ ਜੀ, punjab singh channel ਨਾਲ ਜੁੜੇ ਹੋ, ਮੈਂ ਹਾਂ ਸੋਨੀ ਬੂਥਗੜੀਆ। ਦੋਸਤੋ, ਇਸ ਵੇਲੇ ਦੀ ਵੱਡੀ ਤੇ ਖਾਸ ਜਾਂ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜਿਵੇਂ ਕਿ ਤੁਸੀਂ ਪਹਿਲਾਂ ਵੀ ਕੁਝ ਸਮਾਂ ਪਹਿਲਾਂ ਦੇਖਿਆ ਕਿ ਬਾਬਾ ਨਾਨਕ ਟੈਲੀਕਾਮ ਦੀ ਸ਼ਾਪ ਵੱਲੋਂ ਇੱਕ ਲੱਕੀ ਡਰਾਅ ਕੱਢਿਆ ਗਿਆ ਸੀ, ਜਿਸ ਦੇ ਵਿੱਚ ਆਸ-ਪਾਸ ਦੇ ਪਿੰਡ ਦੇ ਲੋਕਾਂ ਨੇ ਬਹੁਤ ਫਾਇਦਾ ਚੁੱਕਿਆ ਉਸ ਲੱਕੀ ਡਰਾਅ ਦਾ, ਕਿਉਂਕਿ ਲੱਕੀ ਡਰਾਅ ਦੇ ਵਿੱਚ ਵੱਡੇ ਇਨਾਮ ਰੱਖੇ ਗਏ। ਉਸੇ ਤਰ੍ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਦੇ ਤੁਹਾਡੇ ਵਿੱਚ ਇੱਕ ਲੱਕੀ ਡਰਾਅ ਲੈ ਕੇ ਪੇਸ਼ ਹੋ ਰਹੇ ਹਾਂ, ਜਿਸ ਲੱਕੀ ਡਰਾਅ ਦਾ ਸਮਾਂ ਛੱਬੀ ਜਨਵਰੀ ਨੂੰ ਲੱਕੀ ਡਰਾਅ ਕੱਢਿਆ ਜਾਵੇਗਾ। ਔਰ ਲੱਕੀ ਡਰਾਅ ਦਾ ਪੂਰਾ ਪ੍ਰੋਸੈਸ ਕੀ ਆ, ਲੱਕੀ ਡਰਾਅ ਦੇ ਵਿੱਚ ਕਿਹੜੇ-ਕਿਹੜੇ ਇਨਾਮ ਰੱਖੇ ਗਏ ਆ, ਤਾਂ ਤੁਹਾਡੇ ਨਾਲ ਮਿਲਾ ਲੈਂਦੇ ਹਾਂ ਜਿਨ੍ਹਾਂ ਨਾਲ ਲੱਕੀ ਡਰਾਅ, ਜਿਨ੍ਹਾਂ ਵੱਲੋਂ ਲੱਕੀ ਡਰਾਅ ਪਾਇਆ ਗਿਆ ਵਾ, ਮੇਨ ਓਨਰ ਨੇ ਲਾਡਾ ਟੈਲੀਕਾਮ। ਲਾਡਾ ਬਾਈ, ਪਹਿਲਾਂ ਤਾਂ punjab singh channel ਤੇ ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਆਉਣ ਤੇ।
ਜੀ। ਜਿਹੜਾ ਛੱਬੀ ਜਨਵਰੀ ਨੂੰ ਇੱਕ ਵਾਰ ਫਿਰ ਤੋਂ ਲੱਕੀ ਡਰਾਅ ਕੱਢਿਆ ਜਾਵੇਗਾ ਲੋਹੜੀ ਬੰਪਰ, ਇਸ ਦੇ ਵਿੱਚ ਕਿਹੜੇ-ਕਿਹੜੇ ਇਨਾਮ ਰੱਖੇ ਗਏ ਨੇ, ਤਾਂ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸਿਓ।
ਇਹਦੇ ਵਿੱਚ ਭਾਜੀ ਇੱਕ ਸੌ ਇੱਕ ਨਾਮ ਰੱਖਿਆ ਗਿਆ ਵਾ।
ਹੂੰ।
ਠੀਕ ਹੈ ਜੀ। ਇਹ ਡਰਾਅ ਜਿਹੜਾ ਆਪਣਾ ਛੱਬੀ ਤਰੀਕ ਨੂੰ ਕੱਢਿਆ ਜਾਵੇਗਾ।
ਹੂੰ ਜੀ।
ਇਹ 'ਚ ਜਿਹੜੇ ਨਾਮ ਆ ਤੁਹਾਨੂੰ ਮੈਂ ਦੱਸ ਦਿੰਦਾ, ਪਹਿਲੇ ਨਾਮ ਦਸ ਨਾਮ ਤੁਹਾਨੂੰ ਕਰ ਦਿੰਦਾ ਸ਼ੇਅਰ ਤੁਹਾਡੇ ਨਾਲ।
ਹੂੰ। ਜੀ।
ਪਹਿਲਾ ਹੈਗਾ i phone ਸੋਲਾਂ, ਐਕਟਿਵਾ ਬੈਟਰੀ ਵਾਲੀ ਹੋਊਗੀ।
ਹੂੰ। ਜੀ। ਜੀ।
ਠੀਕ ਹੈ ਜੀ। Touch phone, washing machine, L E D, geyser, ਫਿਲਟਰ, ਚਾਂਦੀ ਦੀ ਚੈਨ, ਚਾਂਦੀ ਦੀਆਂ ਝਾਂਜਰਾਂ ਅਤੇ ਦਸ ਹਜ਼ਾਰ ਰੁਪਈਆ ਕੈਸ਼ ਵੀ ਆ।
ਜੀ। ਜੀ।
ਹੋਰ ਵੀ ਇਹ 'ਚ ਬਹੁਤ ਸਾਰੇ ਨਾਮ ਆ, ਜਿੱਦਾਂ ਸਿਲਾਈ ਮਸ਼ੀਨ ਕਹਿ ਲਓ, ਤਰਮੋਸ਼, ਛੱਤ ਵਾਲੇ ਪੱਖੇ, ਇਲੈਕਟ੍ਰਿਕ ਚੁੱਲ੍ਹੇ, ਇਹਨੇ ਬਹੁਤ ਇੱਕ ਸੌ ਇੱਕ ਨਾਮ ਆ ਟੋਟਲ ਇਹਦੇ ਵਿੱਚ।
ਟੋਟਲ ਇਨਾਮ ਕਿੰਨੇ ਆ ਜੀ?
ਇੱਕ ਸੌ ਇੱਕ ਨਾਮ ਆ ਪੂਰਾ।
ਤੇ ਆਈਟਮਾਂ ਕਿੰਨੀਆਂ ਨੇ ਜੀ?
ਆਈਟਮਾਂ ਅਠਾਈ ਆਈਟਮਾਂ ਹੋਣਗੀਆਂ।
ਜੀ, ਕੋਈ ਡਬਲ ਆਈਟਮ ਜ਼ਰੂਰ ਗਿਣਾ ਦਿਓ ਕਿ ਡਬਲ ਆਈਟਮ ਇਹ ਆ।
ਹਾਂਜੀ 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 ਜਿੱਦਾਂ ਮੰਨ ਲਓ ਸਿਲਾਈ ਇੱਕ ਮਸ਼ੀਨ ਆ, ਜਿੱਦਾਂ ਕੂਲ ਵਾਟਰ ਕੂਲਰ ਪੰਜ ਪੀਸ ਆ, ਮਧਾਣੀਆਂ ਦੋ, ਚੌਪਰ ਦੋ, ਸੈਂਡਵਿਚ ਬਣਾਉਣ ਵਾਲੀਆਂ ਮਸ਼ੀਨਾਂ ਤਿੰਨ, ਇਲੈਕਟ੍ਰਿਕ ਹੀਟਰ ਪੰਜ, ਜਿੱਦਾਂ ਪ੍ਰੈਸਾਂ ਨੌ, ਇਲੈਕਟ੍ਰਿਕ ਚੁੱਲ੍ਹੇ ਪੰਜ, ਯਾਨੀ ਕਿ ਸਾਰਿਆਂ ਦੇ ਕਿਸੇ ਪੰਜ, ਕਿਸੇ ਦਸ ਆਈਟਮਾਂ, ਕਿਸੇ ਦੀਆਂ ਤਿੰਨ ਆਈਟਮਾਂ, ਇਸ ਜਿੱਦਾਂ ਜਿੱਦਾਂ ਨਾਮ ਲਿਖੇ ਗਏ ਉੱਦਾਂ ਉੱਦਾਂ ਹੀ ਕੱਢੇ ਜਾਣਗੇ ਸਾਰੇ ਨਾਮ।
ਜੀ। ਜੀ।
ਜਿਹਨੇ ਟੋਟਲ ਜਿਹੜੇ ਨਾਮ ਆ ਇਹ ਇੱਕ ਸੌ ਇੱਕ ਨਾਮ ਆ ਕੱਢਿਆ ਜਾਊਗਾ।
ਜੀ। ਜੀ, ਇਹ ਜ਼ਰੂਰ ਦੱਸ ਦਿਓ ਕਿ ਅਸੀਂ ਪਹਿਲਾਂ ਦੇਖਿਆ ਕਿ ਦਰਸ਼ਕਾਂ ਦੇ ਵਿੱਚ ਇੱਕ ਇਹ ਜ਼ਰੂਰ ਹੁੰਦਾ ਸੀ ਕਿ ਪਹਿਲਾਂ ਤੁਸੀਂ ਜਿਹੜਾ ਟੋਕਨ ਆਇਆ ਰੱਖਿਆ ਗਿਆ ਸੀ ਉਹ ਹਜ਼ਾਰ ਰੁਪਏ 'ਚ ਤਿੰਨ ਟੋਕਨ ਸੀ, ਉਹ ਕਹਿੰਦੇ ਕਿ ਸ਼ਾਇਦ ਇੱਕ ਅੱਧਾ ਟੋਕਨ ਹੋਰ ਬਣ ਜਾਂਦਾ, ਸਾਡੇ ਚਾਂਸ ਜ਼ਿਆਦਾ ਹੋ ਜਾਂਦੇ। ਇਸ ਵਾਰ ਤੁਸੀਂ ਹਜ਼ਾਰ ਰੁਪਏ ਦੇ ਵਿੱਚ ਕਿੰਨੇ ਟੋਕਨ ਦੇ ਰਹੇ ਹੋ?
ਹਾਂਜੀ, ਇਹਦੇ ਬਾਰੇ ਵੀ ਅਸੀਂ ਸੋਚਿਆ ਵਾ। ਹੁਣ ਇਹਦੇ ਵਿੱਚ ਹੁਣ ਪੰਜ ਸੌ ਰੁਪਏ ਦਾ ਇੱਕ ਟੋਕਨ ਆ, ਹਜ਼ਾਰ ਦੇ ਆਪਾਂ ਚਾਰ ਟੋਕਨ ਕਰਤੇ।
ਜੀ
ਪਹਿਲਾਂ ਸੀਗੇ ਤਿੰਨ ਟੋਕਨ, ਇਹਦੇ 'ਚ ਹੁਣ ਚਾਰ ਟੋਕਨ ਦਿੱਤੇ ਜਾਣਗੇ।
ਜੀ
ਦੋ ਹਜ਼ਾਰ ਦੇ ਗਿਆਰਾਂ ਦਿੱਤੇ ਜਾਣਗੇ, ਉਹਦੇ ਵਿੱਚ ਵੀ ਘੱਟ ਸੀ, ਇਹ 'ਚ ਵੀ ਵਧਾਤੇ ਆ, ਤੇ ਤਿੰਨ ਹਜ਼ਾਰ ਦੇ ਸੋਲਾਂ ਟੋਕਨ ਕਰਤੇ।
ਹੂੰ ਜੀ
ਜਿੰਨਾ ਵੱਧ ਕੇ ਪਾਣੇ ਆ ਉਹ ਸਾਨੂੰ ਫੋਨ 'ਤੇ ਕਨੈਕਟ ਕਰ ਸਕਦਾ।
ਜੀ। ਤਾਂ ਡਰਾ ਪਾਉਣ ਦੇ ਬਹੁਤ ਲੋਕ ਚਾਹਵਾਨ ਹੁੰਦੇ ਆ, ਹਮੇਸ਼ਾ ਉਹਨਾਂ ਦੀ ਇੱਕੋ ਹੀ ਟਿੱਪਣੀ ਹੁੰਦੀ ਹੈ ਕਿ ਕਿਤੇ ਸਾਡੇ ਨਾਲ ਫਰਾਡ ਨਾ ਹੋ ਜਾਵੇ।
ਇਸ ਤੋਂ
ਪਹਿਲਾਂ ਕਿਉਂਕਿ punjab singh channel ਤੇ ਅਸੀਂ ਲਾਈਵ ਕੱਢਿਆ ਡਰਾ, ਉਸ ਦੇ ਵਿੱਚ ਕੋਈ ਧੋਖਾਧੜੀ ਨਹੀਂ ਹੋਈ। ਫਿਰ ਵੀ ਅਸੀਂ ਇੱਕ ਦਰਸ਼ਕਾਂ ਦੀ ਕਹਿ ਲਓ ਇੱਕ ਦਰਸ਼ਕਾਂ ਦੀ ਕਹਿਣ ਦੇ ਮੁਤਾਬਕ ਤੇ ਦਰਸ਼ਕਾਂ ਦੀ ਹਮੇਸ਼ਾ ਚਿੰਤਾ ਦੇ ਵਿੱਚ ਹੁੰਦੀ ਹੈ ਕਿ ਜੋ ਅਸੀਂ ਲੱਕੀ ਡਰਾ ਪਾ ਰਹੇ ਹਾਂ ਕਿਤੇ ਸਾਡੇ ਨਾਲ ਵੀ ਧੋਖਾਧੜੀ ਨਾ ਹੋ ਜਾਵੇ।
ਤੁਸੀਂ ਦੇਖਿਆ ਹੀ ਹੈ, ਪਹਿਲਾਂ ਵੀ ਤੁਹਾਡੇ ਨਾਲ ਹੀ ਆਪਾਂ ਡਰਾਅ ਕੱਢਿਆ ਵਾ। ਖੁਦ ਲੋਕੀ ਆ ਕੇ ਕਹਿ ਗਏ ਆ, ਭਾਜੀ ਬਹੁਤ ਵਧੀਆ ਡਰਾਅ ਤੁਸੀਂ ਕੱਢਿਆ ਵਾ, ਜਿਹੜਾ ਮੋਟਰਸਾਈਕਲ ਵੀ ਗਿਆ ਉਹ ਵੀ ਵਧੀਆ ਕਿਸੇ ਘਰ ਗਿਆ ਗਰੀਬ ਦੇ। ਵੀ ਆਪਾਂ ਡਰਾਅ ਜਿਹੜਾ ਹੈ ਬਿਲਕੁਲ ਸਾਫ਼ ਸੁਥਰਾ ਕਿਹਾ ਵਾ, ਆਪਾਂ ਅੱਖਾਂ ਬੰਨ੍ਹ ਕੇ ਟੋਕਨ ਪਹਿਲਾਂ ਵੀ ਚੁਕਾਇਆ ਵਾ ਤੇ ਹੁਣ ਵੀ ਇੱਦਾਂ ਹੀ ਚੁਕਾਉਣਾ ਵਾ।
ਜੀ
ਹੁਣ ਥੋੜ੍ਹਾ ਜਿਹਾ ਉਹਦੇ ਨਾਲੋਂ ਵੀ ਵਧੀਆ ਪ੍ਰਬੰਧ ਹੋਵੇਗਾ।
ਜੀ
ਠੀਕ ਹੈ ਜੀ, ਬੁੜੀਆਂ ਵਾਸਤੇ ਖਾਸ ਕੁਰਸੀਆਂ ਵੀ ਹੋਣਗੀਆਂ, ਲੇਡੀਜ਼ ਵਾਸਤੇ ਆਪਾਂ ਰੱਖੀਆਂ ਵਾ। ਠੀਕ ਹੈ ਜੀ, ਇੱਕ ਤੀ ਉਹਦੇ ਨਾਲੋਂ ਵਧੀਆ ਡਰਾਅ ਡਰਾਅ ਯਾਨੀ ਕਿ ਸ਼ਾਮ ਨੂੰ ਕੱਢਿਆ ਜਾਏਗਾ, ਤਰੀਕ ਜਿਹੜੀ ਰੱਖੀ ਹੈ ਉਸੇ ਤਰੀਕ ਨੂੰ ਕੱਢਿਆ ਜਾਵੇਗਾ।
ਜੀ
ਲੇਟ ਫੇਟ ਜ਼ਰੂਰ ਹੋ ਸਕਦਾ ਵਾ, ਕੱਢਿਆ ਛੱਬੀ ਤਰੀਕ ਨੂੰ ਜਾਏਗਾ, ਸ਼ਾਮ ਤੱਕ ਕੱਢਿਆ ਜਾਏਗਾ ਡਰਾਅ।
ਜੀ
ਹਾਂਜੀ, ਇਹਦੇ ਵਿੱਚ ਆਪਾਂ ਜਿਹੜਾ ਅਸੀਂ ਜਿਹੜੇ ਛੋਟੇ ਨਾਮ ਆ ਸਾਰੇ ਆ ਦੇਖ ਲਓ ਤੁਸੀਂ ਇੱਧਰ ਦੇਖ ਸਕਦੇ ਹੋ ਵੀ ਸਾਰੇ ਨਾਮ ਲਿਆਂਦੇ ਪਏ ਨੇ।
ਜੀ
ਬਾਕੀ ਜਿਹੜੇ ਨਾਮ ਆ ਉਹ ਵੀ ਅਸੀਂ ਦਸ ਤਰੀਕ ਤੋਂ ਪਹਿਲਾਂ ਪਹਿਲਾਂ ਉਹ ਵੀ ਸਾਡੇ ਕੋਲ ਹਾਜ਼ਰ ਹੋ ਜਾਣੇ ਆ।
ਜੀ।
ਠੀਕ ਹੈ ਜੀ, ਸਾਰੇ ਨਾਮ ਯਾਨੀ ਕਿ ਅਸੀਂ ਕੱਢਾਂਗੇ, ਪਹਿਲਾਂ ਨਾਲੋਂ ਵੀ ਵਧੀਆ ਡਰਾਅ ਕੱਢਾਂਗੇ। ਪਹਿਲਾਂ ਵੀ ਲੋਕੀ ਆ, ਹੁਣ ਲੋਕੀ ਖੁਦ, ਪਹਿਲਾਂ ਵੀ ਲੋਕੀ ਆਪ ਪਾ ਗਏ ਸੀ, ਹੁਣ ਲੋਕੀ ਉਹਦੇ ਨਾਲੋਂ ਵੀ ਜਿਹੜੇ ਰਹਿ ਗਏ ਸੀ ਉਹ ਵੀ ਪਾ ਕੇ ਗਏ ਆ, ਭਾਜੀ ਅਸੀਂ ਪਹਿਲਾਂ ਰਹਿ ਗਏ ਸੀ, ਸਾਨੂੰ ਪਤਾ ਹੀ ਨਹੀਂ ਲੱਗਿਆ।
ਨਹੀਂ, ਪਿਛਲੀ ਵਾਰੀ ਦੇਖਿਆ ਕਿ ਅਸੀਂ ਸਮਾਂ ਸੀਮਤ ਸੀਗਾ, ਕਿਉਂਕਿ ਜਿਹੜੇ ਤਰੀਕ ਅਸੀਂ ਰੱਖੀ ਗਈ ਸੀ ਉਸੇ ਤਰੀਕ ਨੂੰ ਤੁਹਾਡੇ ਡਰਾ ਲਗਾਤਾਰ ਪੈ ਰਹੇ ਸੀਗੇ, ਕਿਉਂਕਿ ਲਗਾਤਾਰ ਪੈ ਰਹੇ ਸੀ, ਆਪਣੇ ਕੋਲ ਸਮਾਂ ਘੱਟ ਹੋਣ ਦੇ ਬਾਵਜੂਦ ਜਿਹੜੇ ਲੋਕ ਰਹਿ ਗਏ ਸੀ ਰਹਿ ਗਏ ਸੀ ਕਿ ਹੁਣ ਉਹਨਾਂ ਦਾ ਉਤਸ਼ਾਹ ਇਸ ਵੱਲ ਹੈ?
ਲਗਾਤਾਰ ਪੈ ਰਹੇ ਸੀ। ਹਾਂਜੀ ਹਾਂਜੀ, ਜਿਹੜੇ ਉਹੀ ਦੱਸਦਾ ਪਿਆ ਭਾਜੀ, ਜਿਹੜੇ ਪਹਿਲਾਂ ਰਹਿ ਗਏ ਸੀਗੇ ਹੁਣ ਪਾ ਕੇ ਜਾ ਰਹੇ ਆ, ਭਾਜੀ ਅਸੀਂ ਪਹਿਲਾਂ ਰਹਿ ਗਏ ਸੀਗੇ, ਲੇਡੀਜ਼ ਕਈ ਆਈਆਂ, ਭਾਜੀ ਅਸੀਂ ਪਹਿਲਾਂ ਪਾ ਨਹੀਂ ਸਕੇ, ਹੁਣ ਸਾਡਾ ਪਾ ਦਿਓ।
ਜੀ
ਵੀ ਹੁਣ ਉਹਨਾਂ ਨੇ ਇਹ ਵੀ ਦੇਖਿਆ ਵਾ ਵੀ ਪਹਿਲਾਂ ਦਸ ਨਾਮ ਸੀਗੇ, ਹੁਣ ਇੱਕ ਸੌ ਇੱਕ ਨਾਮ ਆ, ਵੀ ਖਾਲੀ ਦੇ ਬਹੁਤ ਚਾਂਸ ਘੱਟ ਆ ਕਿਉਂਕਿ ਨਾਮ ਜ਼ਿਆਦਾ ਰੱਖਤੇ, ਇੱਕ ਸੌ ਇੱਕ ਨਾਮ ਕੱਢਿਆ ਜਾਣਾ ਵਾ।
ਜੀ ਜੀ
ਬਹੁਤ ਯਾਨੀ ਕਿ ਲੋਕੀ ਉਤਸ਼ਾਹ ਲੈ ਰਹੇ ਇਸ ਚੀਜ਼ ਦਾ ਵੀ ਇਹ ਖੁਦ ਆਪ ਪਾ ਕੇ ਜਾ ਰਹੇ ਆ।
ਜੀ।
ਹੁਣ ਲੋਕੀ ਆਪ ਕਹਿ ਰਹੇ ਆ, ਭਾਜੀ ਬਹੁਤ ਵਧੀਆ ਤੁਸੀਂ ਡਰਾਅ ਕੱਢਿਆ, ਵੀ ਐਕਟਿਵ ਇੱਦਾਂ ਹੀ ਕੱਢਿਓ। ਅਸੀਂ ਕਿਹਾ ਵੀ ਇੱਦਾਂ ਡਰਾਅ ਨਿਕਲਿਆ, ਕੋਈ ਇਹ 'ਚ ਹੇਰਾਫੇਰੀ ਵਾਲਾ ਕੰਮ ਨਹੀਂ ਹੋਵੇਗਾ।
ਇੱਕ ਜਾਣਕਾਰੀ ਜ਼ਰੂਰ ਸਾਂਝੀ ਕਰ ਦਿਓ, ਜਿਵੇਂ ਕਿ ਦੇਖਿਆ ਕਿ ਤੁਸੀਂ ਇਹ ਲੱਕੀ ਡਰਾ ਦੇ ਵਿੱਚ ਕਹਿ ਰਹੇ ਹੋ ਕਿ ਹਜ਼ਾਰ ਰੁਪਏ ਦੇ ਵਿੱਚ ਚਾਰ ਟੋਕਨ ਆ, ਜਿਸ ਦੇ ਵਿੱਚ ਪਹਿਲਾ ਨਾਮ iPhone, Activa, mobile, washing machine, L E D, geyser ਜਾਂ ਕਹਿ ਲਓ ਤੁਸੀਂ ਦਸ ਹਜ਼ਾਰ ਰੁਪਏ ਕੈਸ਼। ਤਾਂ ਜਿਹੜੀ ਐਕਟਿਵਾ ਦਾ ਐਕਟਿਵਾ ਦਾ ਜ਼ਰੂਰ ਕਲੀਅਰ ਕਰ ਦਿਓ, ਜਿਹਦੇ ਵਿੱਚ ਲਿਖਿਆ ਹੋਇਆ ਕਿ ਐਕਟਿਵਾ ਵੀਹ ਮੈਂਬਰ ਸੀਗੇ, ਤਾਂ ਇਹਦੇ ਵਿੱਚ ਹੁੰਦਾ ਕਿ ਤੁਸੀਂ ਐਕਟਿਵਾ ਦਾ ਕਹਿ ਰਹੇ ਸੀ ਕਿ ਪੰਜ ਹਜ਼ਾਰ ਰੁਪਇਆ ਪਰ ਮੈਂਬਰ ਆ, ਤਾਂ ਜਿਹੜਾ ਪੰਜ ਪੰਜ ਹਜ਼ਾਰ ਰੁਪਇਆ ਪਾਊਗਾ ਇਨਾਮ ਸ਼ਾਇਦ ਉਹਨੂੰ ਕੱਢਿਆ ਜਾਊਗਾ। ਹੁਣ ਕਈ ਮੇਰੇ ਵਰਗੇ ਚਾਹਵਾਨ ਹੋਣਗੇ ਜਿਹੜੇ ਗੱਲ ਸੋਚਦੇ ਹੋਗੇ ਕਿ ਪੰਜ ਹਜ਼ਾਰ ਰੁਪਏ ਦੇ ਵਿੱਚ ਯਾਰ ਬਹੁਤ ਜ਼ਿਆਦਾ ਵਾ, ਮੇਰੀ ਅੱਧੀ ਪੇਮੈਂਟ ਜਾਂਦੀ ਆ ਪੰਜ ਹਜ਼ਾਰ ਰੁਪਏ ਦੀ। ਤਾਂ ਇਹਦੇ ਵਿੱਚ ਇਹ ਜ਼ਰੂਰ ਕਲੀਅਰ ਕਰ ਦਿਓ ਕਿ ਜਿਹੜਾ ਪੰਜ ਹਜ਼ਾਰ ਰੁਪਏ ਦਾ ਇਨਾਮ ਆ, ਕਿ ਜਿਹੜੇ ਲੋਕ ਵੀਡੀਓ ਦੇਖ ਰਹੇ ਆ ਉਹਨਾਂ ਲਈ ਕੋਈ ਡਿਸਕਾਊਂਟ ਹੋ ਸਕਦਾ, ਪੰਜ ਹਜ਼ਾਰ ਦੀ ਜਗ੍ਹਾ ਕਿ ਚਾਰ ਹਜ਼ਾਰ ਰੁਪਏ ਰੱਖਿਆ ਜਾ ਸਕਦਾ ਜੀ?
ਭਾਜੀ ਚਲੋ ਹੁਣ ਤੁਸੀਂ ਲਾਈਵ ਕਹਿ ਰਹੇ ਆ, ਅਸੀਂ ਵੈਸੇ ਜਿਹੜਾ ਡਰਾਅ ਕੱਢ ਰਹੇ ਆ ਉਹ ਸੀਗਾ ਅਸੀਂ ਪੰਜ ਪੰਜ ਹਜ਼ਾਰ ਦਾ ਰੱਖਿਆ ਸੀਗਾ।
ਜੀ।
ਜਿੱਦਾਂ ਤੁਸੀਂ ਕਹਿ ਰਹੇ ਵਾਕਈ ਸਹੀ ਗੱਲ ਆ, ਕਈ ਮਾਤੜ ਲੋਕ ਆ, ਜੇ ਪਹਿਲੀ ਵਾਰੀ ਅਗਲਾ ਪੰਜ ਹਜ਼ਾਰ ਚੱਕ ਕੇ ਦੇ ਵੀ ਦਿੰਦਾ ਵਾ, ਅਗਲਾ ਕਹਿੰਦਾ ਦੂਜੀ ਵਾਰੀ ਦੇਣਾ, ਜੇ ਨਾ ਨਿਕਲਿਆ ਮੇਰਾ ਵੀ ਦੂਜੀ ਵਾਰੀ ਦੇਣਾ ਔਖਾ ਵਾ।
ਹੂੰ ਜੀ ਜੀ
ਇਸ ਕਰਕੇ ਜੇ ਤੁਸੀਂ ਇਹ ਕਹਿ ਰਹੇ ਆਪਾਂ ਲਾਈਵ ਹੀ ਕਹਿ ਦਿੰਦੇ ਆ, ਅਸੀਂ ਹੁਣ ਜਿਹੜਾ ਇਹ ਮੈਟਰ ਕਰ ਦਿੰਦੇ ਆ, ਅਸੀਂ ਤਿੰਨ ਹਜ਼ਾਰ ਰੁਪਏ ਦੇ ਵਿੱਚ ਦੇ ਦਾਂਗੇ ਤੁਹਾਨੂੰ।
ਹੂੰ ਦੇਖ ਲਓ, ਮੈਂ ਤਾਂ ਚਾਰ ਹਜ਼ਾਰ ਕਹਿ ਰਿਹਾ ਸੀ, ਤੁਸੀਂ ਇਹ ਤਾਂ ਦੋ ਹਜ਼ਾਰ ਸਿੱਧਾ ਹੀ ਚੱਕਦਾ ਇਹਦੇ ਵਿੱਚ।
ਹਾਂਜੀ ਹਾਂਜੀ ਹਾਂ, ਆਪਾਂ ਇਹ 'ਚ ਤਿੰਨ ਹਜ਼ਾਰ ਰੁਪਏ ਦਾ ਡਰਾਅ ਕਰ ਰਹੇ ਹਾਂ ਹੁਣ। ਇਹ ਇਹਦੇ ਵਿੱਚ ਲਾਈਵ ਕਹਿ ਰਿਹਾ ਵਾਂ, ਇਹਦੇ ਵਿੱਚ ਮੈਂਬਰ ਤੀਹ ਤੀਹ ਕੀਤੇ ਜਾ ਰਹੇ ਆ, ਠੀਕ ਹੈ ਹਾਂਜੀ ਹਾਂ, ਤੀਹ ਮੈਂਬਰ ਹੋਣਗੇ।
ਜੀ। ਜਿੱਦਾਂ ਵੀਹ ਮੈਂਬਰ ਆ ਇਹਦੇ ਵਿੱਚ ਦੱਸਿਆ ਗਿਆ ਤਾਂ ਤੀਹ ਮੈਂਬਰ ਹੋਣਗੇ।
ਜਿੱਥੇ ਉਹਦਾ ਪਹਿਲੇ ਤੇ ਨਿਕਲ ਜਾਵੇ ਉਹਨੂੰ ਤਿੰਨ ਹਜ਼ਾਰ 'ਚ ਐਕਟਿਵਾ ਦਿੱਤੀ ਜਾਊਗੀ, ਉੱਥੇ ਕਿਸ਼ਤ ਬੰਦ ਆ, ਜਿੱਦਾਂ ਜਿੱਦਾਂ ਨਿਕਲਦੀ ਜਾਊਗੀ ਉੱਦਾਂ ਉੱਦਾਂ ਕਿਸ਼ਤ ਬੰਦ ਹੁੰਦੀ ਜਾਊਗੀ।
ਜੀ
ਹਾਂਜੀ, ਇਹ ਨਹੀਂ ਹੈਗਾ ਵੀ ਜੇ ਨਿਕਲ ਗਿਆ ਡਰਾਅ ਤਾਂ ਉਹਨੂੰ ਕਿਸ਼ਤ ਦੇਣੀ ਪਊਗੀ, ਉੱਥੇ ਕੋਈ ਕਿਸ਼ਤ ਨਹੀਂ, ਉੱਥੇ ਕਿਸ਼ਤ ਬੰਦ ਹੋ ਜਾਊਗੀ। ਜਿਹੜਾ ਲਾਸਟ ਵਾਲਾ ਵਾ ਉਹਨੂੰ ਵੀ ਅਸੀਂ ਜਿੱਦਾਂ ਉਹਦਾ ਨੱਬੇ ਹਜ਼ਾਰ ਜਾਏਗਾ, ਉਹਨੂੰ ਵੀ ਅਸੀਂ ਕੋਈ ਨਾ ਕੋਈ ਇਨਾਮ ਨਾਲ ਦੋ ਪ੍ਰਾਈਜ਼ ਹੋਰ ਦੇਵਾਂਗੇ ਵੀ ਉਹਦਾ ਵੀ।
ਜੀ ਜੀ ਜਿੱਦਾਂ ਮੰਨ ਲਓ ਤੁਸੀਂ ਕਹਿ ਰਹੇ ਸੀ ਕਿ ਵੀਹ ਮੈਂਬਰ ਸੀਗੇ ਇਹਦੇ ਵਿੱਚ, ਤਾਂ ਤੀਹ ਮੈਂਬਰ, ਵੀਹ ਦੀ ਜਗ੍ਹਾ ਦਸ ਮੈਂਬਰ ਵਧਾ ਦਿੱਤੇ ਗਏ ਆ, ਤਾਂ ਪੰਜ ਹਜ਼ਾਰ ਦੀ ਕਿਸ਼ਤ ਆ ਜਿਹੜੀ ਘਟਾ ਕੇ ਤਿੰਨ ਹਜ਼ਾਰ ਕਰ ਦਿੱਤੀ ਗਈ ਆ।
ਹਾਂ ਹਾਂਜੀ ਹਾਂਜੀ ਹਾਂ,
ਤਾਂ ਇਹ ਇੱਕ ਜ਼ਰੂਰ ਦੇ ਦੱਸ ਦਿਓ ਕਿ ਜਿਹੜਾ ਪੰਜ ਹਜ਼ਾਰ ਮੰਨ ਲਓ ਤਿੰਨ ਹਜ਼ਾਰ ਰੁਪਏ ਦੇ ਵਿੱਚ ਪਹਿਲਾਂ ਜਿਹਨੂੰ ਐਕਟਿਵਾ ਨਿਕਲ ਗਈ, ਕਿਤੇ ਇੱਦਾਂ ਤਾਂ ਨਹੀਂ ਕਿ ਭਾਈ ਤੈਨੂੰ ਤਿੰਨ ਹਜ਼ਾਰ 'ਚ ਹੁਣ ਐਕਟਿਵਾ ਨਿਕਲ ਗਿਆ, ਲੈ ਭਾਈ ਤੇਰੀ ਹੁਣ ਕਿਸ਼ਤ ਬਣਾ ਦਿੱਤੀ।
ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ ਹੋਊਗਾ। ਲਾਈਵ ਕੱਢ ਲਾਈਵ ਆਪਾਂ ਦੱਸ ਰਹੇ ਹਾਂ ਤੁਹਾਨੂੰ, ਲਾਈਵ ਹੀ ਕੱਢਿਆ ਜਾਊਗਾ।
ਜੀ ਹੂੰ
ਇੱਦਾਂ ਦੀ ਕੋਈ ਹੇਰਾ ਫੇਰੀ ਵਾਲਾ ਕੰਮ ਨਹੀਂ, ਆਪਾਂ ਪਹਿਲਾਂ ਵੀ ਨਹੀਂ ਕੀਤਾ, ਬਸ ਰੱਬ ਨੂੰ ਜਾਨ ਦੇਣੀ ਹੈ, ਹੇਰਾ ਫੇਰੀ ਵਾਲਾ ਕੰਮ ਨਹੀਂ ਹੈਗਾ।
ਜੀ।
ਸਾਫ਼ ਸੁਥਰਾ ਡਰਾਅ ਸਾਨੂੰ ਪਹਿਲਾਂ ਵੀ ਲੋਕਾਂ ਨੇ ਕਿਹਾ ਸੀ ਪੈਸੇ ਲੈ ਲਓ ਸਾਡਾ ਨਾਮ ਕੱਢ ਦਿਓ, ਇੱਦਾਂ ਦਾ ਕੁਛ ਨਹੀਂ ਹੈਗਾ।
ਹੂੰ
ਇਹਦੇ ਵਿੱਚ ਤਾਂ ਖਾਸ ਕਰਕੇ ਪਹਿਲਾਂ ਵੀ ਵੀ ਅਸੀਂ ਨਾਮ ਸਾਫ਼ ਸੁਥਰਾ ਕੱਢ, ਇਹ ਵੀ ਸਾਫ਼ ਸੁਥਰਾ ਇਹਦੇ ਵਿੱਚ ਤਾਂ
ਸਿਰਫ ਤਿੰਨ ਹਜ਼ਾਰ ਰੁਪਏ ਹੀ ਦੇਣਾ ਪਊਗਾ ਜਾਂ ਕੋਈ ਐਕਸਟਰਾ ਚਾਰਜਸ ਵੀ ਦੇਣਾ ਪਊਗਾ ਇਹਦਾ?
ਬਿਲਕੁਲ ਨਹੀਂ, ਕੋਈ ਨਹੀਂ ਚਾਰਜ ਦੇਣਾ, ਸਿਰਫ ਤਿੰਨ ਹਜ਼ਾਰ ਰੁਪਏ ਹੀ ਦੇਣਾ ਵਾ।
ਹੂੰ
ਇਹਦੇ ਵਿੱਚ ਇਹੀ ਆ ਵੀ ਜਿੱਥੇ ਨਿਕਲ ਗਈ ਉੱਥੇ ਕਿਸ਼ਤ ਬੰਦ ਆ, ਕੋਈ ਐਕਸਟਰਾ ਅਸੀਂ ਇਸੇ ਕਰਕੇ ਪੰਜ ਹਜ਼ਾਰ ਤੋਂ ਤਿੰਨ ਹਜ਼ਾਰ ਅਸੀਂ ਲਾਈਵ ਹੀ ਕਹਿ ਦਿੱਤਾ ਵੀ ਲੋਕਾਂ ਦਾ ਬਜਟ ਵੈਸੇ ਜਿਹੜੇ ਲੋਕ ਵਿੱਚ ਮਾਤੜ ਆਉਂਦੇ ਆ ਉਹਨੂੰ ਕੋਈ ਨਹੀਂ ਵਾਰੀ ਕਿਸ਼ਤ ਦੇ ਹੁੰਦੀ, ਕਈ ਵਾਰੀ ਨਹੀਂ ਨਿਕਲਦੀ, ਅਗਲਾ ਕਹਿੰਦਾ ਦੂਜੀ ਵਾਰੀ ਫੇਰ ਦੇਣਾ ਪੈਣਾ ਪੈਸੇ, ਇਸ ਕਰਕੇ ਤਿੰਨ ਹਜ਼ਾਰ ਦਾ ਬਜਟ ਇਹਦਾ ਕਰਤਾ ਵਾ।
ਜੀ ਜੀ ਤੇ ਸ਼ਾਪ ਦੱਸ ਦਿਓ ਆਪਣੀ, ਕਿਹੜੀ ਜਗ੍ਹਾ ਸ਼ਾਪ ਆ ਤਾਂ ਕਿਹੜਾ ਕੰਟੈਕਟ ਨੰਬਰ ਆ, WhatsApp number ਦੱਸ ਦਿਓ ਜਿਹਦੇ ਤੇ ਲੋਕ Google Pay ਆਪਣੀ ਪੇਮੈਂਟ ਕਰਕੇ ਆਪਣਾ ਲੱਕੀ ਡਰਾ ਪਾ ਸਕਦੇ ਆ।
ਆਪਣੀ ਸ਼ੌਪ ਦਾ ਨਾਮ ਬਾਬਾ ਨਾਨਕ ਟੈਲੀਕਾਮ ਆ, ਮੇਰਾ ਨਾਮ ਲਾਡਾ ਸਿੰਘ ਆ ਅਤੇ ਆਪਣੀ ਸ਼ੌਪ ਬੂਥਗੜ੍ਹ ਸ਼ਿੰਗਾਰਾ ਮਾਰਕੀਟ ਦੇ ਵਿੱਚ ਜਿਮ ਦੇ ਨਾਲ ਬਿਲਕੁਲ ਦੁਕਾਨ ਆਪਣੀ, ਠੀਕ ਹੈ ਜੀ।
ਜੀ। ਜੀ। ਜੀ।
ਜਿਹੜਾ ਆਪਣਾ ਕੰਟੈਕਟ ਨੰਬਰ ਆ ਮੇਰਾ ਅਠਾਨਵੇਂ ਜ਼ੀਰੋ ਸਤੱਤਰ ਚੁਤਾਲੀ ਹਜ਼ਾਰ, ਤੁਸੀਂ ਇਹ 'ਤੇ ਵੀ WhatsApp ਕਰਕੇ ਟੋਕਨ ਮੰਗਵਾ ਸਕਦੇ ਹੋ, ਠੀਕ ਹੈ।
ਜੀ ਜੀ ਜੀ
Google Pay payment ਇਹ 'ਤੇ ਇਹ 'ਤੇ Google Pay ਚੱਲਦਾ ਵਾ, ਇਹ 'ਤੇ ਤੁਸੀਂ Google Pay ਕਰਕੇ ਪੇਮੈਂਟ ਪਾ ਕੇ ਆਪਣੇ ਟੋਕਨ ਇਸੇ ਨੰਬ ਤੋਂ ਲੈ ਸਕਦੇ ਹੋ, ਠੀਕ ਹੈ ਜੀ।
ਜੀ।
ਇੱਕ ਮੇਰਾ ਨਾਲ ਦਾ ਜਿਹੜਾ ਪਾਰਟਨਰ ਆ ਉਹਦਾ ਨੰਬਰ ਵੀ ਪਚਾਨਵੇਂ ਨੌ ਸੌ ਤੇਈ ਪੰਤਾਲੀ ਤਿੰਨ ਇਕਵੰਜਾ, ਇਹ 'ਤੇ ਵੀ ਤੁਸੀਂ ਕਰਕੇ ਆਪਣਾ ਸਕੈਨਰ, ਅਸੀਂ ਸਕੈਨਰ ਭੇਜ ਦਾਂਗੇ, ਇਹ 'ਤੇ ਪੇਮੈਂਟ ਪਾ ਕੇ ਤੁਸੀਂ ਇਸ ਤੋਂ ਵੀ ਟੋਕਨ ਲੈ ਸਕਦੇ ਹੋ।
ਜੀ ਜੀ।
ਦੋ ਨੰਬਰ ਆ ਸਾਡੇ, ਦੋਨੇ ਨੰਬਰਾਂ 'ਤੇ ਤੁਸੀਂ ਕਨੈਕਟ ਵੀ ਕਰ ਸਕਦੇ ਹੋ, WhatsApp 'ਤੇ ਵੀ ਕਰ ਸਕਦੇ ਹੋ, ਜਿੱਦਾਂ ਵੀ।
ਜੀ।
ਹਾਂ
ਤੇ ਇਹਦੀਆਂ ਕੁਝ ਸ਼ਰਤਾਂ ਰੱਖੀਆਂ ਕਿ ਇਸ ਤਰ੍ਹਾਂ ਜਿਹੜਾ ਲੱਕੀ ਡਰਾ ਕੱਢ ਰਹੇ ਆ ਕਿ ਇਹਦੀਆਂ ਕੁਝ ਕੁ ਸ਼ਰਤਾਂ ਨੇ ਵੀ ਆਪਾਂ ਨੂੰ ਲੋਕਾਂ ਇਸ ਸ਼ਰਤਾਂ ਦੇ ਮੁਤਾਬਕ ਚੱਲਣ, ਕੱਲ੍ਹ ਬਾਅਦ ਵਿੱਚ ਕੋਈ ਰੌਲਾ ਰੱਪਾ ਨਾ ਪਵੇ।
ਬਿਲਕੁਲ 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 ਇੱਦਾਂ ਦਾ ਇਹਦੇ ਵਿੱਚ ਇਹ ਆ ਵੀ ਜਿਹੜਾ ਅਸੀਂ ਇੱਕ ਸੌ ਇੱਕ ਨਾਮ ਵਾਲਾ ਡਰਾਅ ਕੱਢ ਰਹੇ ਹਾਂ, ਉਹਦੇ ਵਿੱਚ ਇਹ ਆ ਵੀ ਅਸੀਂ ਐਕਸਟਰਾ ਕੁਛ ਨਹੀਂ, ਜਿੱਦਾਂ ਪਹਿਲਾਂ ਅਸੀਂ ਕਿਹਾ ਸੀਗਾ ਵੀ ਜੇ ਹਜ਼ਾਰ ਰੁਪਏ ਖਾਲੀ ਨਿਕਲਦਾ ਵਾ ਤਾਂ ਅਸੀਂ ਕੋਈ ਉਹਨੂੰ ਗਿਫਟ ਦੇਵਾਂਗੇ।
ਜੀ। ਹੂੰ ਜੀ
ਹੁਣ ਇੱਕ ਤੇ ਅਸੀਂ ਨਾਮ ਵਧਾਤੇ ਨੇ, ਪਹਿਲਾਂ ਦਸ ਨਾਮ ਸੀ, ਹੁਣ ਅਸੀਂ ਇੱਕ ਸੌ ਇੱਕ ਨਾਮ ਕਰਤਾ।
ਜੀ।
ਹਾਂ, ਉਹਦੇ ਵਿੱਚ ਬਾਅਦ 'ਚ ਕੁਛ ਨਹੀਂ ਦਿਆ ਜਾਊਗਾ, ਜਿਹੜਾ ਨਿਕਲੇ ਉਹਦੀ ਕਿਸਮਤ ਆ, ਉਹਨੂੰ ਉਹੀ ਦਿੱਤਾ ਜਾਊਗਾ।
ਦਾ ਇਨਾਮ ਤੁਸੀਂ ਰੱਖਿਆ ਗਿਆ ਜਿਹੜਾ ਤਿੰਨ ਹਜ਼ਾਰ ਰੁਪਏ ਦਾ, ਤੁਸੀਂ ਕਹਿ ਰਹੇ ਹੋ ਕਿ ਤਿੰਨ ਹਜ਼ਾਰ ਰੁਪਏ ਪਰ ਮੈਂਬਰ ਆ, ਮੰਨ ਲਓ ਇੱਕ ਮੈਂਬਰ ਤਿੰਨ ਹਜ਼ਾਰ ਰੁਪਏ ਦੇ ਵਿੱਚ ਆਪਣੇ ਟੋਕਨ ਪਾਉਂਦਾ ਵਾ। ਹੁਣ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਤੀਹ ਮੈਂਬਰ ਪੂਰੇ ਆ, ਕੀ ਤੀਹ ਮੈਂਬਰ ਜਦੋਂ ਵੀ ਪੂਰੇ ਹੋ ਜਾਏ, ਮੰਨ ਲਓ ਅੱਜ ਪੂਰੇ ਜਾਂ ਕੱਲ੍ਹ ਪਰਸੋਂ, ਜਦੋਂ ਵੀ ਪੂਰੇ ਹੋ ਜਾਏ ਉਦੋਂ ਹੀ ਐਕਟਿਵਾ ਕੱਢੀ ਜਾਊਗੀ, ਛੱਬੀ ਜਨਵਰੀ ਤੋਂ ਬਾਅਦ ਚ ਕੱਢੀ ਜਾਵੇਗੀ?
ਨਹੀਂ ਭਾਜੀ, ਦੇਖੋ ਜੇ ਸਾਡੇ ਵੱਲੋਂ ਤਾਂ ਇਹ ਆ ਵੀ ਪੰਦਰਾਂ ਮੈਂਬਰ ਸਾਡੇ ਹੋ ਚੁੱਕੇ ਆ, ਇਹਦੇ 'ਚ ਪੰਦਰਾਂ ਮੈਂਬਰ ਘੱਟਦੇ ਆ।
ਜੀ
ਸਾਡੇ ਵੱਲੋਂ ਕੱਲ੍ਹ ਹੋ ਜਾਣ, ਪਰਸੋਂ ਹੋਣ, ਜਦੋਂ ਵੀ ਹੁੰਦੇ ਆ, ਅਸੀਂ ਇਹ ਡਰਾਅ ਉਦੋਂ ਹੀ ਸ਼ੁਰੂ ਕਰ ਦੇਣਾ ਵਾ ਐਕਟਿਵ ਵਾਲਾ, ਕਿਉਂਕਿ ਇਹਦੇ ਵਿੱਚ ਅਸੀਂ ਤੀਹ ਮੈਂਬਰ ਕਰਨੇ ਆ।
ਜੀ।
ਜਦੋਂ ਤੀਹ ਮੈਂਬਰ ਹੋ ਗਏ, ਅਸੀਂ ਇਹ ਉਦੋਂ ਹੀ ਸਟਾਰਟ ਕਰ ਦੇਣਾ। ਉੱਦਣ ਜਿਹੜਾ ਅਸੀਂ ਤੀਹ ਮੈਂਬਰ ਹੋਣਗੇ, ਉਹਨਾਂ ਦਾ ਅਲੱਗ ਗਰੁੱਪ ਬਣਾ ਕੇ ਉਹਨਾਂ ਨੂੰ ਅਸੀਂ ਮੈਸੇਜ ਭੇਜ ਦੇਣਾ ਵੀ ਇਹ ਡਰਾਅ ਕੱਢਿਆ ਜਾਣਾ। ਜਦੋਂ ਤੀਹ ਮੈਂਬਰ ਹੋ ਗਏ, ਅਸੀਂ ਉਹ ਗਰੁੱਪ ਬਣਾ ਕੇ ਉਹਨਾਂ ਨੂੰ ਨਾਲੇ ਮੈਸੇਜ ਕਰ ਦੇਣਾ ਵੀ ਭਾਈ ਕੱਲ੍ਹ ਨੂੰ ਡਰਾਅ ਕੱਢਿਆ ਜਾ ਰਿਹਾ ਵਾ।
ਜੀ।
ਲਾਈਵ ਕੱਢਾਂਗੇ, ਇਹ ਵੀ ਤੁਹਾਡੇ ਤੁਹਾਨੂੰ ਬੁਲਾ ਕੇ ਹੀ ਲਾਈਵ ਕਰ ਦਾਂਗੇ। ਠੀਕ ਹੈ ਜੀ, ਇਹਦੇ ਵਿੱਚ ਵੀ ਲਾਈਵ ਕੱਢਿਆ ਜਾਊਗਾ। ਜਦੋਂ ਤੀਹ ਮੈਂਬਰ ਉਹਦੇ ਕੱਢਣਾ, ਇਹ ਮਤਲਬ ਇਹਦਾ ਕੋਈ ਟਾਈਮ ਨਹੀਂ ਹੈਗਾ। ਜਦੋਂ ਤੀਹ ਮੈਂਬਰ ਹੋ ਗਏ, ਆਪਾਂ ਉਸੇ ਉਹ ਤੋਂ ਦੂਏ ਤੀਹ ਦਿਨ ਇਹ ਡਰਾਅ ਕੱਢਿਆ ਜਾਊਗਾ। ਜਿਹੜਾ ਆਪਣਾ ਇੱਕ ਸੌ ਇੱਕ ਨਾਮ ਵਾਲਾ ਵਾ, ਜਿਹੜਾ ਆਪਣਾ ਆਹ ਡਰਾਅ ਵਾ, ਇਹ ਆਪਣੀ ਪੱਕੀ ਡੇਟ ਆ ਵੀ ਛੱਬੀ ਜਨਵਰੀ ਨੂੰ ਲਾਈਵ ਕੱਢਿਆ ਜਾਣਾ ਸ਼ਾਮ ਨੂੰ।
ਜੀ ਜੀ
ਪੰਜਾਬ ਚੈਨਲ 'ਤੇ ਲਾਈਵ ਤੁਸੀਂ ਸਾਰੇ ਦੇਖ ਸਕਦੇ ਹੋ। ਜਿਹੜਾ ਭਾਈਚਾਰਾ ਨਹੀਂ ਵੀ ਆ ਸਕਦਾ, ਉਹ ਆਪਣਾ ਘਰੇ ਬਹਿ ਕੇ ਵੀ ਦੇਖ ਸਕਦਾ। ਕੋਸ਼ਿਸ਼ ਤਾਂ ਇਹੀ ਰਵੇ ਵੀ ਜ਼ਿਆਦਾ ਤੋਂ ਜ਼ਿਆਦਾ ਇੱਥੇ ਸਾਡੇ ਕੋਲ ਵੀ ਲਾਈਵ ਦੇਖ ਲਾਈਵ ਦੇਖਿਆ ਜਾਵੇ, ਵੀ ਨਾਲੇ ਤੁਹਾਨੂੰ ਪਤਾ ਲੱਗ ਜਾਵੇ ਵੀ ਕਿੱਦਾਂ ਡਰਾਅ ਕੱਢਿਆ ਜਾ ਰਿਹਾ ਵਾ, ਕੋਈ ਹੇਰਾ ਫੇਰੀ ਵਾਲਾ ਕੰਮ ਤਾਂ ਨਹੀਂ, ਐਂ ਬਿਲਕੁਲ ਸਾਫ਼ ਸੁਥਰਾ ਡਰਾਅ ਕੱਢਿਆ ਜਾਵੇਗਾ।
ਜੀ ਜੀ ਜੀ। ਤਾਂ ਇਸ ਵਕਤ ਜਿਹੜੀਆਂ ਹੁਣ ਇਸ ਵਕਤ ਦੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਆ, ਜਿਸ ਦੇ ਵਿੱਚ ਬਾਬਾ ਨਾਨਕ ਟੈਲੀਕਾਮ ਵੱਲੋਂ ਲੱਕੀ ਡਰਾ ਕੱਢਿਆ ਜਾ ਰਿਹਾ, ਜੋ ਕਿ ਛੱਬੀ ਜਨਵਰੀ ਨੂੰ ਕੱਢਿਆ ਜਾ ਰਿਹਾ, ਜਿਸ ਦੇ ਵਿੱਚ ਪਹਿਲਾ ਇਨਾਮ ਆਈਫੋਨ, ਐਕਟਿਵਾ, ਟੱਚ ਫੋਨ ਆ, washing machine, L E D, geyser, filter ਤੇ ਦਸ ਹਜ਼ਾਰ ਰੁਪਏ ਕੈਸ਼ ਹੈ। ਇਸ ਤੋਂ ਉਪਰੰਤ ਹੋਰ ਵੀ ਕਈ ਇਨਾਮ ਤੁਸੀਂ ਜਿੱਤ ਸਕਦੇ ਹੋ ਸਿਰਫ ਇੱਕ ਹਜ਼ਾਰ ਰੁਪਏ ਦੇ ਵਿੱਚ ਚਾਰ ਟੋਕਨ ਪਾ ਕੇ। ਤਾਂ ਜਿਹੜਾ ਐਕਟਿਵਾ ਦਾ ਇਨਾਮ ਆ, ਉਸ ਦੇ ਵਿੱਚ ਤੀਹ ਮੈਂਬਰ ਜੁੜਨਗੇ, ਜਦ ਕਿ ਪੰਜ ਹਜ਼ਾਰ ਦਾ ਇਹ ਐਕਟਿਵਾ ਦਾ ਇਨਾਮ ਸੀ। ਤਾਂ ਅੱਜ punjab singh channel ਤੇ ਕਵਰੇਜ ਕਰਦੇ ਦੌਰਾਨ ਜਾਂ ਵੀਡੀਓ ਦੇ ਵਿੱਚ ਹੀ ਮੰਨ ਲਓ ਅਸੀਂ ਤਾਂ ਇੱਕ ਹਜ਼ਾਰ ਰੁਪਏ ਲੋਸ ਕਰਨ ਲਈ ਕਿਹਾ ਸੀ ਇਹਨਾਂ ਨੂੰ, ਇਹਨਾਂ ਨੇ ਦੋ ਹਜ਼ਾਰ ਰੁਪਏ ਸਿੱਧਾ ਡਿਸਕਾਊਂਟ ਕਰ ਦਿੱਤਾ ਕਿ ਵੀਡੀਓ ਦੇ ਥਰੂ ਜਿਹੜਾ ਵੀਡੀਓ ਦੇਖ ਕੇ ਆਵੇਗਾ ਤਿੰਨ ਹਜ਼ਾਰ ਰੁਪਏ ਦੇ ਵਿੱਚ ਇਨਾਮ ਪਾਇਆ ਜਾਵੇਗਾ। ਜਦੋਂ ਵੀ ਤੀਹ ਮੈਂਬਰ ਪੂਰੇ ਹੋ ਗਏ, ਛੱਬੀ ਜਨਵਰੀ ਤੋਂ ਪਹਿਲਾਂ ਵੀ ਪੂਰੇ ਹੋ ਗਏ, ਚਾਹੇ ਦੋ ਚਾਰ ਦਿਨਾਂ ਦੇ ਵਿੱਚ ਹੋ ਜਾਵੇ, ਤਾਂ ਇਹ ਲੱਕੀ ਡਰਾ ਕੱਢਿਆ ਜਾਵੇਗਾ। ਸੋ ਜਿਸ ਨੇ ਵੀ, ਜਿਨ੍ਹਾਂ ਨੇ ਵੀਰਾਂ ਨੇ ਜਾਂ ਵਿਦੇਸ਼ਾਂ 'ਚ ਬੈਠੇ ਆ ਜਾਂ ਕਿਤੇ ਬਾਹਰ ਬੈਠੇ ਆ, ਜਿਨ੍ਹਾਂ ਨੇ ਆਨਲਾਈਨ ਵੀ ਇਹ ਡਰਾ ਪਾਉਣਾ ਹੋਵੇ ਤਾਂ ਗੂਗਲ ਪੇ ਪੇਮੈਂਟ ਵੀ ਕਰ ਸਕਦਾ, ਅਠਾਨਵੇਂ ਜ਼ੀਰੋ ਸਤੱਤਰ ਚੁਤਾਲੀ ਹਜ਼ਾਰ, ਇਹ WhatsApp number ਵੀ ਇਹੀ ਆ। ਤਾਂ ਇਸ 'ਤੇ ਸਕੈਨਰ ਭੇਜ ਕੇ ਗੂਗਲ ਪੇ ਵੀ ਕਰ ਸਕਦਾ ਅਤੇ ਆਪਣਾ ਡਰਾ ਦਾ ਜਿਹੜਾ ਲੱਕੀ ਡਰਾ ਦਾ ਰਸੀਦ ਆ ਤਾਂ ਲੈ ਵੀ ਸਕਦਾ। ਤਾਂ ਉਸ ਤੋਂ ਬਾਅਦ WhatsApp number ਪਚਾਨਵੇਂ ਨੌ ਸੌ ਤੇਈ ਪੰਤਾਲੀ ਤਿੰਨ ਸੌ ਇਕਵੰਜਾ 'ਤੇ ਵੀ WhatsApp 'ਤੇ ਆਪਣੀ ਗੂਗਲ ਪੇ ਪੇਮੈਂਟ ਕਰਕੇ ਤਾਂ ਆਪਣੀ ਰਸੀਦ ਲੈ ਸਕਦਾ ਵਾ। ਸੋ ਇਹ ਸੀ ਅੱਜ ਦੀ ਖਾਸ ਰਿਪੋਰਟ। ਇਸ ਦੇ ਨਾਲ ਹੀ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਸਾਥੀ ਕੈਮਰਾਮੈਨ ਅਰਜਨ ਸਿੰਘ ਦੇ ਨਾਲ ਸੋਨੀ ਬੋਤਗੜੀਆ ਰਿਪੋਰਟ।